ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਤੇ ਅੱਜ ਇੱਕ ਨਵੀਂ ਵੀਡੀਓ ਦੇ ਨਾਲ ਮੈਂ ਤੁਹਾਡੇ ਰੂਬਰੂ ਹੋਇਆ ਆ। ਦੋਸਤੋ, ਜਿਹੜਾ ਤੁਹਾਡਾ ਆਲਾ ਦੁਆਲਾ ਹੁੰਦਾ ਆ, ਉਹ ਤੁਹਾਨੂੰ ਕਦੇ ਵੀ ਉਚਾਈਆਂ ਨੂੰ ਛੂਹਣ ਵਾਸਤੇ ਰੋਕਦਾ ਰਹਿੰਦਾ ਹੈ ਤੇ ਕਦੇ ਵੀ ਤੁਹਾਨੂੰ ਅੱਗੇ ਵਧਣ ਨਹੀਂ ਦਿੰਦਾ ਹੁੰਦਾ, ਕਿਉਂਕਿ ਤੁਸੀਂ ਆਪਣੇ ਆਲੇ ਦੁਆਲੇ ਦੇ ਅਨੁਸਾਰ ਹੀ ਗਰੋ ਕਰ ਸਕਦੇ ਹੋ। ਜਦੋਂ ਵੀ ਤੁਸੀਂ ਕੁਝ ਵੱਡਾ ਕਰਨ ਲਈ ਸੋਚਦੇ ਹੋ ਤਾਂ ਤੁਹਾਡਾ ਆਲਾ ਦੁਆਲਾ ਹੀ ਤੁਹਾਡਾ ਜਿਹੜਾ ਆ ਉਹ ਵੈਰੀ ਬਣ ਜਾਂਦਾ ਹੈ, ਕਿਉਂਕਿ ਤੁਹਾਨੂੰ ਆਖਦੇ ਨੇ ਕਿ ਤੁਸੀਂ ਇਹ ਇੰਨਾ ਵੱਡਾ ਕੰਮ ਹੈ ਜਿਹੜਾ ਉਹ ਨਹੀਂ ਕਰ ਸਕਦੇ, ਤੁਸੀਂ ਇੰਨੀਆਂ ਕਠਿਨਾਈਆਂ ਦਾ ਸਾਹਮਣਾ ਨਹੀਂ ਕਰ ਸਕਦੇ। ਲੇਕਿਨ ਆਪਣੇ ਤੁਸੀਂ ਅੰਦਰ ਨੂੰ ਪਛਾਣਨਾ ਆ ਕਿ ਮੈਂ ਜੋ ਗੱਲ ਠਾਣ ਲਈ ਹੈ ਉਸ ਨੂੰ ਕਿਵੇਂ ਕਰਨਾ ਹੈ ਤੇ ਮੈਂ ਕਰ ਹੀ ਸਕਦਾ ਆ। ਇਨਸਾਨ ਆਪਣੇ ਮਨ ਨੂੰ ਉਹੋ ਜਿਹਾ ਬਣਾ ਲੈਂਦਾ ਹੈ ਜਿਸ ਤਰ੍ਹਾਂ ਦਾ ਉਸ ਨੂੰ ਲੱਗਦਾ ਹੁੰਦਾ ਹੈ। ਸੋ ਦੋਸਤੋ, ਅੱਜ ਮੈਂ ਇੱਕ ਛੋਟੀ ਜਿਹੀ ਸਟੋਰੀ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ ਆ ਕਿ ਕਿਵੇਂ ਆਪਾਂ ਜ਼ੋਰ ਵੀ ਨਹੀਂ ਲਗਾਉਂਦੇ। ਸ਼ੁਰੂਆਤ ਦੇ ਅੰਦਰ ਬੰਦਾ ਜਿਹੜਾ ਆ ਆਪਣਾ ਜ਼ੋਰ ਲਾਉਂਦਾ ਹੈ, ਮਨੋਬਲ ਕਰਦਾ ਆ, ਲੇਕਿਨ ਸ਼ੁਰੂਆਤ ਦੇ ਵਿੱਚ ਬੰਦਾ ਕਾਮਯਾਬ ਨਹੀਂ ਹੁੰਦਾ, ਕਿਉਂਕਿ ਕਾਮਯਾਬ ਹੋਣ ਦੇ ਲਈ ਥੋੜਾ ਟਾਈਮ ਜ਼ਰੂਰ ਲੱਗਦਾ ਆ। ਮੈਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਸਟੋਰੀ ਸਾਂਝੀ ਕਰਦਾ ਆ। ਕਹਿੰਦੇ ਇੱਕ ਪੇੜ ਦੇ ਨਾਲ ਛੋਟੇ ਜਿਹੇ ਰੱਸੇ ਦੇ ਨਾਲ ਇੱਕ ਹਾਥੀ ਨੂੰ ਬੰਨਿਆ ਹੁੰਦਾ ਆ ਤੇ ਉੱਥੋਂ ਇੱਕ ਇਨਸਾਨ ਲੰਘਿਆ ਜਾਂਦਾ ਹੁੰਦਾ ਆ। ਉਹ ਇਹ ਵੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਇੱਕ ਐਡਾ ਵੱਡਾ ਹਾਥੀ ਛੋਟੇ ਜਿਹੇ ਰੱਸੇ ਦੇ ਨਾਲ ਬੰਨਿਆ ਹੋਇਆ ਬਿਲਕੁਲ ਆਰਾਮਦਾਰੀ ਦੇ ਨਾਲ ਬੈਠਾ ਆ, ਤੇ ਉਹ ਉਸ ਦੇ ਮਹਾਵਤ ਨੂੰ, ਉਸ ਦੇ ਮਾਲਕ ਨੂੰ ਪੁੱਛਦਾ ਆ ਕਿ ਇਹ ਐਡਾ ਵੱਡਾ ਹਾਥੀ ਇੱਕ ਛੋਟੇ ਜਿਹੇ ਰੱਸੇ ਨਾਲ ਤੁਸੀਂ ਬੰਨ੍ਹ ਕੇ ਰੱਖਿਆ ਹੋਇਆ ਹੈ, ਜਿਸ ਦੀ ਕੋਈ ਇਸ ਹਾਥੀ ਦੇ ਮੁਕਾਬਲੇ ਵਿੱਚ ਜਾਨ ਵੀ ਨਹੀਂ ਹੈ ਤੇ ਇਹ ਕੋਈ ਰੱਸਾ ਜਿਹੜਾ ਹੈ ਉਹ ਤਕੜਾ ਵੀ ਨਹੀਂ ਹੈ, ਇਹ ਛੁਡਾ ਕੇ ਤੋੜ ਕੇ ਇਹ ਇੱਥੋਂ ਭੱਜ ਵੀ ਸਕਦਾ ਆ। ਤਾਂ ਮਹਾਵਤ ਨੇ, ਉਸਦੇ ਮਾਲਕ ਨੇ ਬੜੀ ਸੋਹਣੀ ਗੱਲ ਆਖੀ, ਕਹਿੰਦਾ ਇਹ ਛੋਟੇ ਜਿਹੇ ਹੁੰਦੇ ਦੇ ਇਸ ਦੇ ਗਲ ਦੇ ਵਿੱਚ ਇਹੀ ਰੱਸਾ ਮੈਂ ਪਾ ਦਿੱਤਾ ਸੀਗਾ ਤੇ ਉਦੋਂ ਇਹ ਕੋਸ਼ਿਸ਼ਾਂ ਵੀ ਕਰਦਾ ਸੀ ਕਿ ਮੈਂ ਇਹ ਰੱਸਾ ਜਿਹੜਾ ਆ ਉਹ ਤੋੜ ਕੇ ਲੰਘ ਜਾਵਾਂ, ਲੇਕਿਨ ਉਸ ਸਮੇਂ ਤਾਂ ਉਹ ਛੋਟਾ ਸੀ ਤਾਂ ਉਹ ਕੋਸ਼ਿਸ਼ ਕਰਦਾ ਰਿਹਾ, ਲੇਕਿਨ ਉਹ ਹਾਰਦਾ ਰਿਹਾ। ਤਾਂ ਉਸਦੇ ਮਨ ਨੇ ਪੱਕਾ ਹੀ ਇਹ ਯਕੀਨ ਕਰ ਲਿਆ ਕਿ ਇਹ ਰੱਸਾ ਜਿਹੜਾ ਆ ਉਹ ਮੇਰੇ ਤੋਂ ਨਹੀਂ ਟੁੱਟੇਗਾ, ਭਾਵੇਂ ਉਹ ਅੱਜ ਚਾਲੀ ਸਾਲ ਦਾ ਹੋ ਚੁੱਕਿਆ ਆ, ਜਦੋਂ ਇਹ ਛੇ ਮਹੀਨਿਆਂ ਦਾ ਸੀ ਤਾਂ ਮੈਂ ਇਸ ਦੇ ਗਲ ਦੇ ਵਿੱਚ ਇਹੀ ਰੱਸਾ ਪਾ ਦਿੱਤਾ ਸੀ, ਲੇਕਿਨ ਅੱਜ ਇਹ ਵੱਡਾ ਹੋ ਗਿਆ, ਇਸ ਦੇ ਮਨ ਨੂੰ ਫਿਰ ਵੀ ਇਹੀ ਹੈ ਕਿ ਮੈਂ ਇਸ ਨੂੰ ਨਹੀਂ ਕੱਟ ਸਕਦਾ। ਇਸੇ ਕਰਕੇ ਉਹ ਜਿਹੜਾ ਹਾਥੀ ਹੈ ਅੱਜ ਵੀ ਉਹ ਇਹ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਇਸ ਨੇ ਪਹਿਲਾਂ ਹੀ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੀ ਕਰ ਚੁੱਕੀਆਂ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੋ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕਿਸੇ ਟਾਈਮ ਕਿਸੇ ਕੰਮ ਨੂੰ ਸ਼ੁਰੂ ਕਰਦੇ ਹਾਂ ਤੇ ਉਸ ਕੰਮ ਨੂੰ ਉਸ ਸਮੇਂ ਸਾਡੇ ਤੋਂ ਨਹੀਂ ਪੂਰਾ ਹੁੰਦਾ, ਲੇਕਿਨ ਕੁਝ ਸਮਾਂ ਕੁਝ ਸਮੇਂ ਲੱਗਦਾ ਹੀ ਹੈ, ਕੁਝ ਸਮੇਂ ਬਾਅਦ ਇਨਸਾਨ ਦਾ ਜਿਹੜਾ ਮਨੋਬਲ ਆ ਉਹ ਡਿੱਗ ਜਾਂਦਾ ਆ। ਸਗੋਂ ਇਹ ਮੁਸ਼ਕਲਾਂ ਜਿਹੜੀਆਂ ਆ ਉਹ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ।
ਉਹ ਬਾਅਦ ਵਿੱਚ ਕੋਸ਼ਿਸ਼ ਨਹੀਂ ਕਰਦਾ, ਲੇਕਿਨ ਬਾਅਦ ਦੇ ਵਿੱਚ ਉਹ ਕਾਮਯਾਬ ਜ਼ਰੂਰ ਹੁੰਦਾ ਆ। ਔਰ ਇੱਕ ਗੱਲ ਤੁਸੀਂ ਇਹ ਵੀ ਸੁਣੀ ਹੋਏਗੀ ਕਿ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਆ ਕਿ ਕਈ ਵਾਰ ਜਿੰਦਾ ਜਿਹੜਾ ਆ ਉਹ ਆਖਰੀ ਚਾਬੀ ਦੇ ਨਾਲ ਜ਼ਰੂਰ ਖੁੱਲਦਾ ਆ। ਇਸ ਕਰਕੇ ਆਪਣੀ ਕੋਸ਼ਿਸ਼ ਨੂੰ ਨਿਰੰਤਰ ਲੈ ਕੇ ਚੱਲੋ। ਜੋ ਵੀ ਤੁਸੀਂ ਜ਼ਿੰਦਗੀ ਦੇ ਅੰਦਰ ਮਨੋਬਲ ਲੈ ਕੇ ਚੱਲੇ ਹੋ, ਉਹ ਤੁਹਾਡਾ ਇੱਕ ਦਿਨ ਪੂਰਾ ਹੋਵੇਗਾ। ਮੇਰੀਆਂ ਦੁਆਵਾਂ ਤੁਹਾਡੇ ਨਾਲ ਨੇ। ਸਤਿ ਸ੍ਰੀ ਅਕਾਲ।